ਨਹੀਂ, ਆਹ ਕਿਹੜੇ ਦੀ ਹੈਗੀ ਫਿਰ? ਇਹ ਸਿੰਗ ਸੁੰਗ ਬੜਾ ਯਾਰ ਕੁੰਡਾ ਕਰਿਆ ਗਿਆ ਇਹ।
ਇਹ ਆਪਣੇ ਡਾਇਮੰਡ ਬੁੱਲ ਦੀ ਆ ਗਈ।
ਇਹ ਡਾਇਮੰਡ ਦੀ ਆ। ਨਹੀਂ ਯਾਰ, ਰਿਜ਼ਲਟ ਬਹੁਤ ਤਕੜਾ ਨਾ।
ਹਾਂਜੀ।
ਮੈਂ ਵੀ ਉੱਥੇ ਗਿਆ ਸੀ, ਲੁਧਿਆਣੇ ਯੂਨੀਵਰਸਿਟੀ ਗਿਆ ਸੀਗਾ, ਤੇ ਮੈਨੂੰ ਲੱਗਦਾ ਡਾਇਮੰਡ ਹੀ ਸੀਗਾ ਉਹ, ਤੇ ਉੱਥੇ ਗਿਆ ਮੈਂ, ਉੱਥੇ ਖੜਾ ਸੀਗਾ ਉਹ।
ਅੱਛਾ। ਹਾਂ, ਇਹ ਹਰੀਕਿਆਂ ਡਾਇਮੰਡ ਦੀ ਆ ਗਈ ਆਪਣੀ।
ਹਾਂ, ਹਰੀਕ ਵਾਲੇ ਡਾਇਮੰਡ ਦੀ ਹੈਗੀ। ਤੇ ਬਹੁਤ ਮੈਂ ਦੇਖ ਕੇ ਮਹਾ ਯਾਰ ਅਸਲੀ ਬਰੀਡ ਤਾਂ ਉਹੀ ਉਹੀ, ਇਹਦੇ ਕਰੈਕਟਰ ਵੀ ਉਹੀ ਨੇ ਕਿ ਇਹਦਾ ਇੱਕ ਪੈਰ ਚਿੱਟਾ ਨਹੀਂ ਹੈਗਾ ਨਾ ਮੂਹਰਲਾ, ਇੱਕ ਪੈਰ ਚਿੱਟਾ ਆ ਗਿਆ।
ਹਾਂਜੀ ਵੀਰੇ।
ਤੇ ਉਹਦਾ ਵੀ ਮੂਹਰਲੀਆਂ ਲੱਤਾਂ ਛੋਟੀਆਂ, ਜਿਵੇਂ ਇਹਦੀ ਵੀ ਗੋਡੀ ਛੋਟੀ ਆ ਮੂਹਰੋਂ।
ਤੇ ਇਹਦੀ ਉਮਰ ਹੋ ਗਈ 16 ਕੁ ਮਹੀਨੇ।
16 ਕੁ ਮਹੀਨੇ ਉਮਰ ਆ।
ਹਾਂਜੀ ਵੀਰੇ।
ਤੇ ਫਿਰ ਇਹਨੇ ਧਾਰਾਂ ਧੂਰਾਂ ਦਿੱਤੀਆਂ ਨੇ ਕਿ ਨਾ ਹਲੇ?
ਇਹ ਹਜੇ ਆਪਾਂ ਨਾ ਤਾਂ ਬੜਾ ਧੱਕਾ ਇਹਨੇ ਕੀਤਾ ਹੈਗਾ, ਹਜੇ ਇਹਨੂੰ ਐਂ ਵੀ ਮੂਹਰੇ ਮੇਲਿਆਂ ਦੇ ਹਿਸਾਬ ਨਾਲ ਉਹ ਕਰਾਂਗੇ।
ਅੱਛਾ ਅੱਛਾ, ਮੇਲੇ ਵੀ ਮੇਲੇ 'ਚ ਪਾਉਣ ਦੇ ਇਰਾਦਾ ਹੀ ਹੋਊਗਾ।
ਹਾਂ।
ਨਹੀਂ ਠੀਕ ਆ ਫਿਰ ਯਾਰ, ਜਦੋਂ ਹੁਣ ਚੰਗੀ ਬਲੱਡ ਲਾਈਨ ਰੱਖੀ ਆ ਫਿਰ ਆਪਾਂ ਕਾਹਦੇ ਵਾਸਤੇ।
ਹੂੰ।
ਠੀਕ ਹੈ, ਤੇ ਫਿਰ ਆਪਣਾ ਕਿਹੜੇ ਦਾ ਇਹਦੇ ਸੋਚਿਆ ਕੋਈ ਵੀ ਕਿਹੜਾ ਕੂੜਾ ਲਵਾਵਾਂ ਇਹਦੇ?
ਇਹਦੇ ਹਜੇ ਸੋਚਣ ਨੂੰ ਸੈਕਸੜ ਵੀ ਇਰਾਦਾ ਹੈਗਾ ਮੂਹਰੇ ਦੇ।
ਅੱਛਾ, ਵੀ ਕੋਈ ਸੈਕਟਰ ਲਵਾ ਦਾਂਗੇ।
ਹਾਂ।
ਨਹੀਂ ਖਰੇ ਯਾਰ, ਹੁਣ ਜਿਵੇਂ ਖਰ ਉਹ ਹਰ ਬਾਹਰ ਯਾਰ ਸੈੱਟ ਦਾ ਫਾਇਦਾ ਹੀ ਬਹੁਤ ਹੁੰਦਾ ਨਾ।
ਹਾਂਜੀ ਵੀਰੇ।
ਜਿਵੇਂ ਹੁਣ ਆਹ ਦਰਖਤ ਆ ਗਏ ਆਪਣੇ ਸਾਰੇ ਇੱਧਰ ਤੇ।
ਹਾਂਜੀ। ਹਾਂ, ਦਿਨੇ ਤਾਂ ਬਸ ਇੱਥੇ ਹੀ ਖੜੀਆਂ ਰਹਿੰਦੀਆਂ, ਕੋਈ ਫੌਗਰ ਨਹੀਂ, ਕੋਈ ਪੱਖੇ ਨਹੀਂ ਹੈਗੇ।
ਠੀਕ ਹੈ, ਨਹੀਂ ਖਰ ਉਹ ਠੀਕ ਹੈਗਾ, ਬਾਹਲਾ ਗਰਮੀ ਨਹੀਂ ਹੈਗੀ ਨਾ।
ਹਾਂ, ਬਸ ਕਿਉਂਕਿ ਹੁਣ ਥੋੜ੍ਹੀ ਜਿਹੀ ਹਵਾ ਰੁਕੀ, ਜਦੋਂ ਹਵਾ ਚੱਲਦੀ ਹੋਵੇ ਉਹ ਤਾਂ ਫਿਰ ਇੱਥੇ ਬਾਹਰ ਵਰਗੀ ਮੌਜ ਨਹੀਂ ਹੈਗੀ।
ਠੀਕ ਹੈ, ਤੇ ਆਹ ਕੱਟੀ ਕਿਹਦੀ ਆ? ਝੋਲੀ ਬਹੁਤ ਵੱਡੀ ਹੈ ਯਾਰ ਇਹਦੀ। ਕਿਵੇਂ ਕਿੰਨੇ ਕੁ ਦੀ ਉਮਰ ਇਹਦੀ? ਥੋੜੀ ਉਮਰ ਵੀ ਥੋੜੀ ਲੱਗਦੀ ਹੈ ਨਾ ਮੈਨੂੰ ਤਾਂ ਇਹ।
ਇਹ ਉਮਰ ਹੋ ਗਈ ਵੀਰੇ ਲਗਭਗ 10 ਕੁ ਮਹੀਨੇ ਦੇ ਏੜ ਗੇੜ ਹੈ ਇਹ।
ਅੱਛਾ, 10 ਕੁ ਮਹੀਨਿਆਂ ਦੀ ਲਵੇ ਵੀ।
ਹਾਂਜੀ।
ਝੋਲੀ ਝੋਲੀ ਬਹੁਤ ਚੰਗੀ ਆ ਨਾ ਇਹਦੀ।
ਹਾਂਜੀ।
ਇਹ ਕਿਹੜੇ ਦੀ ਹੈਗੀ ਇਹ?
ਇਹ ਮਾਂ ਵਾਲਾ ਪਾਸਾ ਆ ਗਿਆ ਤਾਂ ਕੋਹਿਨੂਰ ਹੈ।
ਅੱਛਾ, ਮਾਂ ਵਾਲੇ ਪਾਸਿਓਂ ਕੋਹੀਨੂਰ ਦੀ ਹੈ।
ਹਾਂਜੀ।
ਠੀਕ ਹੈ, ਤੇ ਪਿਓ ਵਾਲੇ ਪਾਸੇ?
ਤੇ ਪਿਓ ਵਾਲੇ ਪਾਸੋਂ ਇਹ ਗੋਪੀ ਦੀ ਆ ਗਈ।
ਅੱਛਾ, ਗੋਪੀ ਦੀ ਆ ਗਈ। ਤਾਂ ਹੀ ਤੇ ਗੋਪੀ ਬੰਨ ਵੀ ਅੱਜ ਆਪਣਾ ਐਕਸਪਾਇਰ ਹੋ ਗਿਆ ਨਾ।
ਹਾਂ ਇਹ। ਹਾਂਜੀ ਵੀਰੇ, ਬਹੁਤ ਮਾੜੀ ਗੱਲ ਆ ਤਾਂ।
ਤੇ ਹਾਂ ਹਾਂ, ਚਲੋ ਬਾਕੀ ਉਮਰ ਸੀਗੀ, ਬਾਕੀ ਰੱਬ ਦਾ ਭਾਣਾ ਯਾਰ ਮੰਨਣਾ ਹੀ ਪੈਂਦਾ ਗਾ ਸਾਰਾ।
ਹਾਂ ਬਸ। ਹਾਂਜੀ ਵੀਰੇ, ਸਾਹਾਂ ਵਾਲੀਆਂ ਚੀਜ਼ਾਂ ਨੇ।
ਸਹੀ ਗੱਲ ਆ, ਸਾਹਾਂ ਵਾਲੀਆਂ ਚੀਜ਼ਾਂ ਨੇ ਤਾਂ ਖੜਿਆ ਤਾਂ ਜਾਂਦਾ ਨਹੀਂ ਹੈਗਾ ਨਾ ਕਿਸੇ ਵਾਸਤੇ ਯਾਰ ਕੰਮ ਛੱਡਿਆ ਜਾਂਦਾ।
ਹਾਂ। ਹਾਂ। ਹਾਂਜੀ।
ਨਹੀਂ ਖੈਰ ਯਾਰ, ਗਰੋਥ ਗਰੋਥ ਬਹੁਤ ਚੰਗੀ ਆ। ਮੈਂ ਤਾਂ ਯਾਰ ਝੋਲੀ ਦੇਖ ਕੇ ਮੈਂ ਦੇਖਿਆ, ਮੈਂ ਵੀ ਯਾਰ ਕਿਹਦੀ ਹੈਗੀ ਇਹ, ਤੇ ਮੈਂ ਚੱਲ।
ਹਾਂਜੀ।
ਤੇ ਆਹ ਕੱਟੀ ਫਿਰ ਆਹ?
ਇਹ ਪਾਰਸ ਦੀ ਆ ਗਈ।
ਇਹ ਪਾਰਸ ਦੀ ਹੈਗੀ। ਇਹਦੀ ਮਾਂ ਕਿਹੜੀ ਹੈਗੀ ਫਿਰ?
ਇਹਦੀ ਮਾਂ ਉਹ ਖੜੀ ਹੈ ਆਪਣੀ ਕੋਲ ਦੀ।
ਉਹ ਨੀਲੀ ਜਿਹੜੀ ਸਿਰੇ ਤੇ ਖੜੀ ਆ।
ਹਾਂਜੀ।
ਠੀਕ ਹੈ ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਫਿਰ ਬਾਈ?
ਵੀਰੇ, ਇਹਦੀ ਮਾਂ ਦਾ ਦੁੱਧ ਨਾਰਮਲ ਹੈਗਾ 16 17 ਦੀ।
16 17 ਤੇ ਚੱਲੀ ਜਾਂਦੀ ਨਾਰਮਲ।
ਹਾਂਜੀ।
ਤੇ ਆਪ ਇਹ ਵੀ ਥੋੜੀ ਉਮਰ ਦੀ ਲੱਗਦੀ ਮੈਨੂੰ ਤਾਂ।
ਹੂੰ। ਹਾਂਜੀ ਵੀਰੇ, ਇਹ ਵੀ ਹੀਟ ਕੱਢ ਗਈ।
ਅੱਛਾ, ਹੀਟ ਕੱਢ ਗਈ ਇੱਕ ਇਹ।
ਹਾਂਜੀ।
ਠੀਕ ਹੈ।
ਹੀਟ ਤਾਂ ਇਹ ਲਗਭਗ ਮੈਨੂੰ ਲੱਗਦਾ ਦੋ ਕੁ ਨੇ ਕੱਢ ਗਈ, ਬਾਕੀ ਹਜੇ ਕਰਾ ਲਈ ਕ੍ਰਾਸ।
ਅੱਛਾ, ਉਮਰ ਕਿੰਨੀ ਹੋ ਗਈ ਇਹਦੀ?
ਉਮਰ ਇਹਦੀ ਬਸ ਸਾਲ ਹੋ ਗਈ।
ਅੱਛਾ, ਸਾਲ ਕੁ ਦੇ ਲਵੇ ਹੋ ਗਈ ਇਹ।
ਹਾਂਜੀ।
ਠੀਕ ਹੈ, ਬਸ ਉਹੀ ਲਾ ਲਓ ਵੀ ਇੰਨਾ ਕੀ ਫਰਕ ਇਹਨਾਂ ਦਾ ਦੋਨਾਂ ਦਾ ਆਪਸ ਚ 2 ਕੁ ਮਹੀਨਿਆਂ ਦਾ ਹੀ।
ਹਾਂਜੀ।
ਤੇ ਉਹ ਖੈਰ ਫੇਰ ਵੀ ਇਹਦੀ ਗਰੋਥ ਉਹਦੇ ਨਾਲੋਂ ਚੰਗੀ ਹੈ ਨਾ।
ਹਾਂਜੀ। ਹਾਂਜੀ ਵੀਰੇ।
ਇਹ ਦੁੱਧ ਤੇ ਜ਼ਿਆਦਾ ਚੰਗਾਇਆ ਹੋਇਆ ਇਹਨੂੰ ਫਿਰ ਕਿ ਖਰਾ।
ਇਹ ਉਹ ਟਾਈਮ ਤੇ ਇਕੱਲੀ ਸੀ।
ਅੱਛਾ, ਜਦੋਂ ਵੀ ਲੱਗਦਾ ਇਹ ਜੰਮੀ ਆ ਵੀ ਉਦੋਂ ਨੂੰ ਬਸ ਵੀ ਖੁੱਲਾ ਦੁੱਧ ਚੱਲਿਆ ਹੈ।
ਹਾਂ। ਹਾਂ। ਹਾਂ, ਉਦੋਂ ਫਰਕ ਪੈ ਜਾਂਦਾ, ਕਿੱਥੇ ਕਈ ਕਟਰੂ ਪਾਲਣੇ, ਕਿੱਥੇ ਕੱਲ।
ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ। ਫਿਰ ਆਪਾਂ ਨੂੰ ਵੀ ਲਾਲਚ ਹੋ ਜਾਂਦਾ ਮਾੜਾ ਜਿਹਾ ਵੀ ਚਲੋ ਯਾਰ ਡੇਅਰੀ ਕਣੀ ਭੱਜ ਲਈ ਆਪਾਂ।
ਹਾਂਜੀ। ਹਾਂਜੀ।
ਤੇ ਆਹ ਕੱਟੀ ਹੈਗੀ ਫਿਰ?
ਇਹ ਵੀ ਕੱਟੀ ਆ ਜੀ।
ਇਹ ਕਿਹੜੀ ਦੀ ਹੈਗੀ ਕੱਟੀ?
ਇਹ HSV ਦੇ ਜੀਤ ਦੀ ਆ ਗਈ।
ਅੱਛਾ, HSV ਦੇ ਜੀਤ ਦੀ। ਤੇ ਮਾਂ ਇਹਦੀ ਕਿਹੜੀ ਹੈਗੀ ਫਿਰ ਬਾਈ?
ਹਾਂਜੀ। ਮਾਂ ਇਹਦੀ ਆ ਖੜੀ ਆ।
ਆ ਵਿਚਾਲੇ ਖੜੀ ਹੈ ਜਿਹੜੀ?
ਹਾਂਜੀ।
ਠੀਕ ਹੈ, ਠੀਕ ਹੈ। ਇਹਦਾ ਮਾਂ ਦਾ ਦੁੱਧ ਕਿੰਨਾ ਕੁ ਇਹਦਾ?
ਇਹਦੀ ਮਾਂ ਦਾ ਦੁੱਧ ਹੈਗਾ ਵੀਰੇ ਆਪਣੇ ਕੋਲ ਨਾਰਮਲ 14-15 ਇੱਥੇ ਕੁ ਚੱਲਦੀ ਹੈ।
14-15। ਠੀਕ ਹੈ, ਠੀਕ ਹੈ।
ਹਾਂਜੀ।
ਨਹੀਂ ਯਾਰ ਠੀਕ ਆ। ਤੇ ਉਹਦਾ ਪਤਾ ਆਪਾਂ ਨੂੰ ਕਿਹੜੇ ਦੀ ਆ ਉਹ?
ਨਹੀਂ ਵੀਰੇ, ਉਹਦਾ ਨਹੀਂ ਪਤਾ।
ਅੱਛਾ, ਉਹ ਖਰੀਦੀ ਹੋਈ ਹੈਗੀ।
ਨਹੀਂ, ਉਹ ਹੈਗੀ ਤਾਂ ਘਰ ਦੀ ਆ।
ਅੱਛਾ, ਉਹ ਬਸ ਘਰ ਦੀ ਉਹ ਬਰੀਡ ਚੱਲੀ ਜਾਂਦੀ ਆ ਆਪਣੀ।
ਹਾਂਜੀ ਹਾਂਜੀ।
ਨਹੀਂ ਠੀਕ ਆ ਯਾਰ, ਵੀ ਕੋਮਲ ਯਾਰ ਖੈਰ ਤੇਰੇ ਹਿਸਾਬ ਨਾਲ ਵੀ ਆਪਾਂ ਨੂੰ ਹੁਣ ਜ਼ਿਆਦਾ ਜਿਵੇਂ ਆਪਣੇ ਲਵੇ ਆ ਸਾਰੀਆਂ, ਆਪਾਂ ਨੂੰ ਇਹਨਾਂ ਦੇ ਸਾਰੀਆਂ ਦਾ ਪਤਾ ਹੈਗਾ ਵੀ ਕਿਹੜੀ ਕਿਹੜੇ ਬਲੱਡ ਦੀ ਹੈਗੀ, ਕਿਹੜੀ ਵੀ ਕਿੰਨਾ ਕੁ ਇਹਦੀ ਮਾਂ ਦਾ ਰਿਕਾਰਡ ਆ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਜੇ ਆਪਾਂ ਹੁਣ ਮੰਨ ਲਾ ਵੀ ਕੱਲ੍ਹ ਨੂੰ ਇਹ ਆਪਣੇ ਲਵੇ, ਚਲੋ ਹੁਣ ਆਪਾਂ ਸਾਂਭੀਆਂ ਨੇ, ਖਰਚਾ ਕਰ ਰਹੇ ਇਹਨਾਂ ਤੇ, ਇਹਨਾਂ ਨੇ ਵੱਡੀਆਂ ਵੀ ਹੋਣਾ, ਚੰਗੇ ਦੁੱਧ ਤੇ ਵੀ ਆਉਣਗੀਆਂ, ਕਿਉਂਕਿ ਇਹ ਤਾਂ ਸਾਰੀਆਂ ਚੰਗੇ ਬਲੱਡ ਦੀਆਂ ਨੇ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਹਾਂਜੀ।
ਇਹ ਹੁਣ ਮੰਨ ਲਾ ਵੀ ਆਪਾਂ ਕਹਿੰਦੇ ਲੱਖਾਂ 'ਚ ਤਾਂ ਟੱਪ ਗਈਆਂ ਇਹ, ਲੱਖਾਂ 'ਚ ਤਾਂ ਇਹਨਾਂ ਦਾ ਅੱਜ ਦੇ ਟਾਈਮ ਟੱਪ ਗਈਆਂ।
ਹਾਂਜੀ ਵੀਰੇ। ਅੱਜ ਦੇ ਟਾਈਮ 'ਚ ਕਿਹੜਾ ਟਾਈਮ ਪਸ਼ੂਆਂ ਦਾ ਚੱਲ ਰਿਹਾ ਗਾ, ਉਹ ਲੱਖ ਤੋਂ ਉੱਤੇ ਹੀ ਹੋ ਗਏ।
ਹੂੰ ਹੂੰ ਉਹੀ ਕਹਿਣਾ ਵੀ ਲੱਖ ਤੋਂ ਜੇ ਆਪਾਂ ਕਿਵੇਂ
ਕਿਹੜੀ ਤਾਂ ਚੰਗੀ ਬਰੀਡ ਦੀ ਆ ਵੀਰੇ, ਉਹਦਾ ਬਾਕੀ ਆ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ।
ਉਹਦਾ 4-5 ਲੱਖ ਦੇ ਵਗ ਗਿਆ।
ਹਾਂਜੀ
ਜਿਵੇਂ ਹੁਣ ਮੰਨ ਲਓ ਆਪਾਂ ਇਹ ਖੜੀਆਂ ਨੇ, ਇਹ ਹੁਣ ਲਾ ਲਾ ਪਹਿਲੇ ਸੂਏ ਇਹਨਾਂ ਨੇ, ਕੋਈ ਇਹਨਾਂ 'ਚ ਦੋ ਦੰਦ ਸੂ ਪਊਗੀ, ਕੋਈ ਖੀਰੀ ਸੂ ਪਊਗੀ, ਜਿਵੇਂ ਖਰ ਇਹਨਾਂ ਦੀ ਗਰੋਥ ਆ ਗਈ।
ਹਾਂਜੀ। ਊਂ ਕਿੱਥੋਂ ਤੱਕ ਆਪਣਾ ਟਾਰਗੇਟ ਆ ਐਤਕੀ, ਕਿਹੜਾ ਆਪਣੇ ਕੋਲੇ ਪੂਰ ਖੜਾ ਹੈਗਾ, ਇਹ ਲਗਭਗ ਆਪਾਂ ਖੀਰੀਆਂ ਸਵਾਉਣਗੀਆਂ ਘਰੇ।
ਉਹੀ ਕਹਿਣਾ ਵੀ ਆਪਾਂ ਖੀਰੀਆਂ 'ਚ ਜਾਂ ਦੋ ਦੰਦ 'ਚ ਵੀ ਚਲੋ ਕੋਈ ਲੇਟ ਹੋ ਜਾਂਦੀ ਵੀ ਦੋ ਦੰਦ ਨਹੀਂ ਖੀਰੀਆਂ ਨੇ ਇਹਨਾਂ ਨੇ ਸੂ ਪੈਣਾ ਗਾ।
ਹਾਂਜੀ। ਹਾਂ ਹਾਂ ਵੀਰੇ।
ਜੇ ਹੁਣ ਆਪਾਂ ਇਹਨਾਂ ਨੂੰ ਲੈਣ ਜਾਵਾਂਗੇ, ਇਹੀ ਆਪਾਂ ਕਿਤੋਂ ਹੋਰ ਥਾਂ ਲੈਣ ਜਾਈਏ ਤਾਂ 2 ਲੱਖ 2.5 ਲੱਖ ਤੋਂ ਸਟਾਰਟਿੰਗ ਹੋਊ, ਕਿਉਂਕਿ ਦੁੱਧ ਵੀ ਜਿਵੇਂ ਇਹਨਾਂ ਦੀ ਬਰੀਡ ਆ ਜਾਂ ਇਹਨਾਂ ਦੇ ਬੋਡੀ ਕਰੈਕਟਰ ਲੱਗ ਰਹੇ ਨੇ ਵੀ 14-15 ਲੀਟਰ ਤੇ 13-14 ਤੋਂ ਸਟਾਰਟਿੰਗ ਹੋਊਗੀ ਇਹਨਾਂ ਦੀ ਆਰਾਮ ਨਾਲ ਹੀ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ। ਹਾਂਜੀ ਵੀਰੇ।
ਵੀ 14-14 ਤਾਂ ਮੇਰੇ ਹਿਸਾਬ ਨਾਲ ਤਾਂ ਮਾਮੂਲੀ ਜਿਹੀ ਗੱਲ ਆ ਗਈ।
ਹਾਂਜੀ। ਮਾਮੂਲੀ ਅੱਜ ਕੱਲ੍ਹ ਤਾਂ ਕਿਹੜੀ ਬਰੀਡ ਦੇ।
ਵੀ ਆਪਾਂ ਜੇ ਆਪਾਂ ਉਹ ਚੀਜ਼ ਵੀ ਤੇਰੇ ਹਿਸਾਬ ਨਾਲ ਯਾਰ ਵੀ ਆਪਦੀ ਬਰੀਡ ਤਿਆਰ ਕਰੇ ਜਾਂ ਬੰਦਾ ਵੀ ਜਿਵੇਂ ਹੁਣ ਮੰਨ ਲਾ ਆਪਾਂ ਨੇ ਟਾਈਮ ਲਾ ਕੇ ਸਾਲ 2 ਸਾਲ ਲਾ ਕੇ ਆਪਦੀ ਬਰੀਡ ਤਿਆਰ ਕਰ ਲਏ ਬੰਦਾ, ਕਿ ਪੈਸੇ ਟਾਈਮ ਬਚਾ ਕੇ ਪੈਸੇ ਵੱਧ ਲਾ ਕੇ ਵੀ ਬੰਦਾ ਬਾਜ਼ਾਰ ਚੋਂ ਲਿਆਵੇ, ਤੇਰੀ ਉਹ ਕੀ ਸੋਚਣੀ ਹੈਗੀ?
ਹਾਂਜੀ। ਉਹ ਤਾਂ ਵੀਰੇ ਇਹੀ ਸੋਚਣੀ ਆ ਵੀ ਆਪਦੀ ਬਰੀਡ ਆਪਦੀ ਹੁੰਦੀ ਆ।
ਹਾਂ, ਇਹ ਵੀ ਗੱਲ ਹੈ,
ਬਾਕੀ ਕਿਉਂ ਆਪਦਾ ਪਤਾ ਹੁੰਦਾ, ਅੱਜ ਕੱਲ੍ਹ ਡੁਪਲੀਕੇਸੀ ਵੀ ਚੱਲੀ ਜਾਂਦੀ ਆ।
ਸਹੀ ਗੱਲ ਹੈ।
ਬਾਕੀ ਗੱਲ ਐਂ ਆ ਵੀਰੇ, ਹੁਣ ਮੈਨੂੰ 2019 ਦਾ ਲੱਗਿਆ ਹੋਇਆ ਗਾ ਤੇ 25 ਚੱਲ ਗਿਆ, ਇੰਨੇ ਸਾਲਾਂ 'ਚ ਇਹੀ ਬਣੀ ਆ ਹਜੇ।
ਅੱਛਾ, 25 ਠੀਕ ਹੈ, ਆਪਾਂ ਕਹਿ ਲਈਏ ਵੀ 6-7 ਸਾਲ ਹੋ ਗਏ, 6 ਕੁ ਸਾਲ ਹੋ ਗਏ ਆਪਾਂ ਕਹਿ ਲਈਏ।
ਹਾਂਜੀ ਹਾਂਜੀ ਵੀਰੇ, ਜੇ ਚੰਗਾ ਡੇਅਰੀ ਫਾਰਮ ਬਣਾਉਣਾ ਤਾਂ 10 ਸਾਲ ਲੱਗਦੇ ਹੀ ਲੱਗਦੇ ਆ ਵੀਰੇ।
ਠੀਕ ਹੈ, ਠੀਕ ਹੈ। ਨਹੀਂ ਖੈਰ ਯਾਰ ਦੀਂਦਾ ਵੀ ਆ ਵੀ 5-6 ਸਾਲਾਂ ਦੀ ਜਿਹੜੀ ਮਿਹਨਤ ਕਰੀ ਹੋਈ ਹੈਗੀ ਵੀ ਉਹ ਹੈਗੀ ਆ ਸਾਰਿਆਂ ਨੇ।
ਹਾਂਜੀ
ਹੁਣ ਦੇਖੋ ਕੱਟੀ ਦੇ ਜਮਾ ਸਿੰਗ ਨਾ, ਮੈਂ ਉਹਦੇ ਸਿੰਗਾਂ ਦਾ ਫੈਨ ਹੋ ਗਿਆ। ਮਾੜਾ ਜਿਹਾ ਦਿਖਾਈ ਯਾਰ ਇੱਧਰ ਯਾਰ, ਦੇਖ ਸਿੰਗ ਜਮਾ ਗੋਲ ਨੇਗੇ। ਆਹ ਚੀਜ਼ ਲੱਗਦਾ ਵੀ ਜੇ ਆਪਾਂ ਇਹ ਲੈ ਕੇ ਜਾਈਏ, ਮੈਂ ਕਹਿਣਾ ਇਹਦਾ 20-30 ਹਜ਼ਾਰ ਰੁਪਈਆ 50,000 ਤਾਂ ਸਿੰਗਾਂ ਕਰਕੇ ਮੁੱਲ ਵਧ ਜੇ ਇਹ ਜੀ ਦੇ, ਹਨਾ ਬਈ?
ਹਾਂਜੀ ਵੀਰੇ। ਹਾਂਜੀ
ਇਹ ਚੀਜ਼ ਦਾ ਬੜਾ ਫਰਕ ਪੈ ਜਾਂਦਾ। ਤੇ ਉਧਰ ਉਹ ਦੁੱਧ ਵਾਲੇ ਪਸ਼ੂ ਆ ਗਏ ਸਾਰੇ।
ਹਾਂਜੀ ਵੀਰੇ।
ਤੇ ਆਇਆ ਫਿਰ ਆਪਾਂ ਇੱਧਰ ਵੀ ਦੇਖੀਏ ਬਣਿਆ ਜਾ।
ਤੇ ਇਹ ਕਿਵੇਂ ਕ੍ਰਾਸ ਗਾਵਾਂ ਰੱਖ ਰੱਖੀਆਂ ਨੇ, ਇਹ ਵੀ ਗਰਮੀ ਕਰਕੇ ਆ?
ਨਹੀਂ ਵੀਰੇ, ਦੁੱਧ ਦੀ ਸ਼ਾਰਟੇਜ ਆ ਗਈ ਸੀ ਹੁਣ।
ਅੱਛਾ।
ਤਾਂ ਕਰਕੇ।
ਠੀਕ ਹੈ, ਠੀਕ ਹੈ। ਫਿਰ ਇਹ
ਕਿਉਂਕਿ ਗਾਈਆਂ ਚੰਗੀਆਂ ਇਹ।
ਗਾਈਆਂ ਚੰਗੀਆਂ। ਕਿੰਨੇ ਕੁ ਦੁੱਧ ਵਾਲੀਆਂ ਤਾਂ ਮੈਨੂੰ ਦਰਮਿਆਨੀ ਲੱਗਦੀਆਂ ਨੇ।
ਵੀਰੇ, ਪਹਿਲਣ ਸੂਈ ਆਪਣੇ ਕੋਲੇ ਹੋਣੀ ਆ, ਲਿਆਂਦੀ ਆ।
ਠੀਕ ਹੈ, ਠੀਕ ਹੈ।
ਇਹ ਦੇਈ ਜਾਂਦੀ ਆਪਣੇ ਕੋਲੇ 12, ਬਾਕੀ ਹੁਣ ਗਰਮੀ ਆ ਗਈ।
ਤੇ ਫਿਰ ਫੈਟ ਵੀ ਚੰਗੀ ਹੋਊ ਇਹਨਾਂ ਦੀ ਕੋਮਲ?
ਹਾਂਜੀ ਵੀਰੇ, ਹੁਣ ਇਹਦੀ 5-0 ਆਈ ਜਾਂਦੀ ਹੈ ਫੈਂਟ।
ਅੱਛਾ, ਫਿਰ ਤਾਂ ਆਪਾਂ ਕਹਿੰਦੇ ਮੱਝਾਂ ਹੀ ਨੇ ਆਪਣੇ ਲਵੇ।
ਹਾਂਜੀ ਵੀਰੇ।
ਵੀ ਮੰਨ ਲਾ ਜਿਹੇ ਜੀ ਦਾ 8-10 ਲੀਟਰ ਵਾਲੀ ਮੱਝ ਹੋ ਗਈ, ਜਿਹੇ ਜੀ 13-14 ਲੀਟਰ ਵਾਲੀਆਂ ਗਾਵਾਂ ਹੋ ਗਈਆਂ।
ਗਾਵਾਂ ਹੋ ਗਈਆਂ ਕਿਉਂ।
ਬਸ ਉੱਥੇ ਬਰੋਬਰ ਹੀ ਪੈਂਦਾ ਖਰਚਾ ਇਹਨਾਂ ਦਾ ਅੱਧਾ ਹੋਊ ਨਾ ਮੱਝਾਂ ਦੇ ਮੁਕਾਬਲੇ।
ਹਾਂਜੀ। ਹਾਂਜੀ ਵੀਰੇ, ਬਾਕੀ ਮੱਝਾਂ 'ਚ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੈਗਾ, ਮੱਝਾਂ ਦੇ ਕੋਈ ਪਤਾ ਨਹੀਂ ਵੀ ਕਹੀ ਜੀ ਆ ਜੀ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਬਾਜ਼ਾਰ ਚੋਂ ਲੈਣ ਜਾਂਦੇ ਆ ਹੁਣ ਮੰਨ ਲਓ ਬਈ ਜੇ ਆਪਾਂ ਮੱਝ ਲੈਣ ਵਾਗੇ ਬਾਜ਼ਾਰ ਚੋਂ ਲਿਆਂਦੀ ਚਲੋ ਆਪਾਂ ਨੇ, ਤੇ ਉਹਨੇ ਲਾ ਲਓ ਜੀ ਆਪਣੇ ਲਵੇ 2 ਮਹੀਨੇ ਦੁੱਧ ਦੇ ਕੇ ਉਹਦੇ ਬਾਅਦ ਲੱਤਾਂ ਹੀ ਮਾਰਨ ਲੱਗ ਗਈ, ਉਹਦਾ ਵੀ ਕੋਈ ਫਾਇਦਾ ਨਹੀਂ।
ਹਾਂਜੀ।
ਇਹਨਾਂ ਦਾ ਐਂ ਤਾਂ ਹੈਗਾ ਵੀ ਹਾਂ ਬਈ ਯਾਰ ਚਾਹੇ ਫੈਟ ਘੱਟ ਆ ਜੇ।
ਹਾਂ, ਆਹ ਮੇਰੇ ਕੋਲ ਖੀਰੀ ਸੂਈ ਸੀ, ਇਹਦਾ ਪਹਿਲਾਂ ਦਾ 14 ਰਿਹਾ, ਇਹ ਸਾਹੀਵਾਲ ਚੋਂ ਕੱਢੀ ਹੋਈ ਹੈ।
ਕਿਹੜੀ ਬਈ?
ਹਾਂ।
ਤੇ ਆਹ?
ਹਾਂ।
ਅੱਛਾ, ਇਹ ਆਪਦੀ ਘਰ ਦੀ ਤਿਆਰ ਕਰੀ ਹੋਈ ਆ।
ਹਾਂ, ਇਹ ਭੂਆ ਕਿਆਂ ਕੋਲੇ ਸੀ।
ਠੀਕ ਹੈ, ਠੀਕ ਆ। ਨਹੀਂ ਯਾਰ, ਇਹ ਵੀ ਠੀਕ ਹੈਗੀ।
ਉੱਥੋਂ।
ਇਹ ਫਿਰ ਕਿਹੜਾ ਸੀਮਨ ਸੂਮਨ ਕਿਹੜਾ ਸੀ ਇਹਦਾ, ਕਿ ਪਤਾ ਨਹੀਂ ਇਹਦਾ?
ਨਹੀਂ ਵੀਰੇ, ਆਪਣੇ ਕੋਲ ਐਗਤੀ ਆਈਆਂ ਤਿੰਨੇ।
ਅੱਛਾ, ਤਿੰਨੇ ਹੀ ਆਪਣੇ ਕੋਲ ਆਈ ਸੀ।
ਹਾਂ।
ਠੀਕ ਹੈ। ਤੇ ਆਹ ਗਾਂ ਇਹ ਮੈਨੂੰ ਵੱਡੀਆਂ ਚ ਲੱਗਦੀ ਆ ਨਾ ਇਹ।
ਹਾਂਜੀ ਵੀਰੇ।
ਇਹ ਗਾਂ ਥੱਲੇ ਕਿੰਨਾ ਕੁ ਦੁੱਧ ਹੋਊਗਾ?
ਇਹਦੇ ਥੱਲੇ ਹੈਗਾ ਗਾ 20 ਤੋਂ ਪਲੱਸ ਹੀ ਦਿੱਤਾ ਇਹਨੇ ਆਪਣੇ ਕੋਲੇ, ਗਰਮੀ 'ਚ ਸੀ।
ਅੱਛਾ, 20 ਤੋਂ ਪਲੱਸ। ਹਾਂ, ਗਰਮੀ ਦਾ ਆ ਗਿਆ ਫਿਰ ਵੀ, ਹੁਣ ਵੀ ਦੇਖੋ ਕਿਵੇਂ ਤੌਂਸੀ ਜਾਂਦੀ ਆ।
ਹਾਂ।
ਨਹੀਂ ਖੈਰ ਯਾਰ, ਇੱਕ ਗੱਲ ਹੈਗੀ ਆ ਨਾ ਕੋਮਲ, ਜਿਵੇਂ ਹੁਣ ਲਾ ਲਾ ਵੀ ਆ ਵੀ ਗਾਂ, ਉਹ ਵੀ ਗਾਂ ਤੇ ਗਾਂ ਆਈ ਵੀ ਨਹੀਂ ਗੀਆਂ।
ਹਾਂਜੀ। ਹਾਂਜੀ ਵੀਰੇ।
ਵੀ ਇਹ ਲਾ ਲਓ ਵੀ ਦੁੱਧ ਇਹਨਾਂ ਦਾ ਵੀ ਇਹਨੇ 20 ਦਿੱਤਾ, ਉਹਨਾਂ ਨੇ 12 ਦੇਣਾ, ਪਰ ਇਹ ਲਾ ਲਓ ਵੀ ਇਹਦਾ ਖਰਚਾ ਵੀ ਵੱਧ ਹੋਊਗਾ ਨਾ ਗਰਮੀ ਮੇਨਟੇਨ ਕਰਨ ਦਾ, ਉਹ ਚੀਜ਼ ਦਾ, ਤੇ ਫੈਟ ਘੱਟ ਹੋਊਗੀ।
ਹਾਂਜੀ। ਹਾਂਜੀ ਵੀਰੇ। ਹਾਂ, ਫੈਂਟ ਇਹਦੀ ਬਸ 5-3, 4-3, 4-2 ਇੱਥੇ ਦੀ ਰਹਿ ਜਾਂਦੀ।
4 3 4 2 ਤੇ ਬਸ ਉੱਥੇ ਆਪਾਂ ਕਹਿੰਦੇ ਵੀ ਬਰਾਬਰ ਜੀ ਵਗ ਜਾਂਦਾ ਹੈਗਾ।
ਹਾਂ।
ਉਹ ਜਿਹਾ ਲਾ ਲਓ ਵੀ ਇਹਨਾਂ ਨੂੰ ਹੋਰ ਕੁਝ ਦੇਣਾ ਪੈਂਦਾ ਜਿਹੜਾ ਗਰਮੀ ਤੋਂ ਠੰਡਾ ਠੁੰਡਾ ਰੱਖਣ ਤੋਂ, ਲੀਵਰ ਟੌਨਿਕ, ਮਿਨਰਲ ਮਿਕਸਚਰ ਲਾ ਲਾ, ਉਹ ਚੀਜ਼ਾਂ ਹੋ ਜਾਂਦਾ।
ਹਾਂ। ਹਾਂ, ਉਹ ਤਾਂ ਗੱਲ ਹੈਗੀ ਆ। ਹੂੰ।
ਤੇ ਇਹ ਜਰਸੀ ਵਧੀਆ, ਬੜੀ ਵਧੀਆ ਤਿਆਰ ਹੋ ਰਹੀ ਹੈ ਇੱਧਰ ਹੈ।
ਇਹ ਪ੍ਰੀਤ ਦੀ ਆ ਗਈ ਵੀਰੇ ਆਪਣੀ।
ਅੱਛਾ,
ਇਹ ਹੁਣ ਗੱਭਣ ਕਰਾਤੀ ਆਪਾਂ ਬੌਸ ਤੋਂ।
ਇਹ ਕਿਹਦਾ, ਇਹ ਕਿਹੜਾ ਬੌਸ?
ਬੌਸ।
ਕਿਹਦਾ ਬੌਸ ਆ ਇਹ?
ਇਹ ਦੇਖਣਾ ਪਊ, ਆਪਣੇ ਕੋਲੇ ਉੱਥੇ ਸੀਮਨ ਪਏ ਆ।
ਅੱਛਾ, ਥਣ ਇਹਦੇ ਥਣ ਵੀ ਵੱਧਾ ਨਾ?
ਹਾਂਜੀ। ਹਾਂ ਵੀਰੇ, ਇਹਦੀ ਮਾਂ ਦੇ ਆ।
ਅੱਛਾ, ਮਾਂ ਦੇ ਵੱਧ, ਠੀਕ ਹੈ, ਠੀਕ ਹੈ।
ਹਾਂ, ਮਾਂ ਦਾ ਦੂਜੇ ਸੂਏ ਦਾ ਹੈਗਾ ਰਿਕਾਰਡ 24 ਲੀਟਰ ਦਾ।
24 ਲੀਟਰ ਦਾ। ਨਹੀਂ ਖੈਰ ਆਪ ਵੀ ਯਾਰ ਉਹ ਚੰਗੀ ਹੈਗੀ ਨਾ ਇਹ।
ਹਾਂਜੀ।
ਇਹਦੀ ਮਾਂ ਦਾ ਪਿਛੋਕੜ ਕਿਤੇ ਸਾਹੀਵਾਲ ਨਾਲ ਮਿਲਦਾ?
ਹਾਂਜੀ ਵੀਰੇ।
ਹਾਂ, ਉਹੀ ਕਹਿਣਾ ਨਾ, ਝੱਲਰ ਆ ਗਈ ਮੂਹਰੇ। ਊਂ ਨਹੀਂ ਸਾਰੀ ਵਧੀਆ ਚੰਗੀ ਹੈਗੀ, ਪਰ ਐ ਵੀ ਆਪਣੇ ਲਈ ਵੀ ਦੁੱਧ ਡੈਰੀ ਚ ਪਾਉਣ ਨੂੰ ਬਹੁਤ ਚੰਗੀ ਹੈ ਨਾ, ਗਾਹਾਂ ਬੱਚੇ ਵਧੀਆ ਚੰਗੇ ਦੇਊਗੀ ਇਹ।
ਹਾਂਜੀ। ਹਾਂਜੀ ਵੀਰੇ।
ਤੇ ਆਹ ਫਿਰ?
ਹਾਂ ਜੀ। ਇਹ 50 ਜ਼ੀਰੋ ਦੀ ਆ।
ਅੱਛਾ, 50 ਜ਼ੀਰੋ ਵੱਢਦੀ ਆ।
ਇਹ ਹੁਣ ਥੋੜੀ ਤਾਂ ਫਿੱਕੀ ਪੈ ਗਈ, ਇਹ ਡਰਾਈ ਕਰੀ ਜਾਂਦੇ ਆ।
ਅੱਛਾ, ਡਰਾਈ ਕਰੀ ਜਾਂਦੇ, ਖੁਰਾਕ ਘਟਾਈ ਹੋਈ ਆ।
ਖੁਰਾਕ ਤਾਂ ਹੁਣ ਐਂ ਸਮਝੋ ਵੀ ਇੱਕ ਟਾਈਮ ਪਾਣੀ ਇਹਨਾਂ ਦਾ ਤੇ ਖੁਰਾਕ 'ਚ ਇਹਨਾਂ ਦੀ ਫੀਡ ਫੂਡ ਬੰਦ ਆ।
ਹੂੰ। ਅੱਛਾ, ਫੀਡ ਬੰਦਾ ਤਾਂ ਹੀ ਆ।
ਹੁਣ ਇਹਨੂੰ ਛੇ
ਕੁਛ ਬਾਕੀ ਗਰਮੀ ਕਰਕੇ ਵੀ ਲੱਸਾ ਪੈ ਜਾਂਦਾ ਹੋਊ।
ਕੁਛ ਇਹਦੀ ਗਲੀਟ ਹੀ ਇਹੋ ਜਿਹੀ ਹੈ, ਕਿਹੜੀ ਜਰਸੀ ਉਹ ਹੋਵੇ।
ਹਾਂ।
ਇਹ ਹੁਣ ਵੀ ਸ਼ਾਇਦ ਮੈਨੂੰ ਐਂ ਲੱਗਦਾ ਦੋ ਦੰਦ ਹੀ ਆ ਹਜੇ।
ਅੱਛਾ, ਹਲੇ ਦੋ ਦੰਦ ਹੀ ਆ ਇਹ?
ਹਾਂ।
ਠੀਕ ਹੈ, ਠੀਕ ਹੈ। ਤੇ ਦੁੱਧ ਫਿਰ ਇਹਨੇ ਕਿੰਨਾ ਦੇ ਦਿੱਤਾ ਸੀ ਬਾਈ ਦੋ ਦੰਦ ਨੇ?
ਇਹਨੇ ਉਦੋਂ ਖੀਰੀ ਸੂਪੀ ਸੀ।
ਖੀਰੀ ਸੂਪੀ ਸੀ।
ਹਾਂਜੀ।
ਕਿੰਨਾ ਆ ਗਿਆ ਸੀ ਦੁੱਧ ਫਿਰ ਇਹਦਾ?
ਇਹਨੇ 13-14 ਕੱਢਤਾ ਸੀ ਆਪਣੇ ਕੋਲ, ਗਰਮੀ ਚ ਸੂਪੀ।
13-14, ਫਿਰ ਤਾਂ ਯਾਰ ਠੀਕ ਹੈਗਾ।
ਹਾਂਜੀ, ਫੈਂਟ ਇਹਦੀ ਸੱਜਰ ਦੀ 5-0 ਰਹਿੰਦੀ ਹੈ।
ਆਹ ਯਾਰ ਆਹ ਮੋਰਾ ਦੀ ਝੋਟੀ ਇਹ ਵੀ ਬਹੁਤ ਚੰਗੀ ਖੜੀ ਹੈ, ਇਹ ਕਿਹੜੇ ਦੀ ਹੈਗੀ ਇਹ?
ਇਹ ਕੋਹਿਨੂਰ ਦੀ ਹੈਗੀ।
ਇਹਦੇ ਕੋਹੀਨੂਰ ਦੀ ਹੈਗੀ। ਤੇ ਇੱਕ ਕੋਹੀਨੂਰ ਵਾਲੀ ਆਪਣੇ ਵੇਚਤੀ ਪਹਿਲਾਂ ਹਨਾ, ਜਿਹੜੀ ਉਦੋਂ ਕਹਿੰਦੇ ਸੀ, ਕਹਿੰਦੇ ਵੇਚਣੀ ਹੈਗੀ ਆਪਾਂ ਨੇ।
ਹਾਂ, ਉਹ ਉਹਦੀ ਸੀ ਅਰਜਨ ਕੁੰਗੜ ਦੀ।
ਅੱਛਾ, ਅਰਜਨ ਕੁੰਗੜ ਦੀ ਸੀ ਉਹ।
ਹਾਂਜੀ ਵੀਰੇ।
ਹਾਂ, ਉਹ ਤਾਂ ਵੇਚਤੀ ਸੀ ਆਪਾਂ ਨੇ ਨਾ।
ਹਾਂ, ਉਹ ਵਿਕ ਗਈ ਸੀ ਆਪਣੀ, ਉਹਦੇ ਰਤਨ ਲੱਗਿਆ ਹੋਇਆ ਸੀ।
ਹਾਂ, ਤੇ ਹਾਂ, ਉਹਦੇ ਰਤਨ ਲੱਗਿਆ ਹੋਇਆ ਸੀਗਾ। ਤੇ ਇਹ ਵੀ ਯਾਰ ਚੰਗੀ ਹੈ ਕਿ ਇਹ ਦੁੱਧ ਦਾ ਤੇ ਫਿਰ ਕਿੰਨਾ ਕੁ ਦੇਤਾ ਇਹਨੇ?
ਇਹਨੇ ਵੀ ਕੱਢਤਾ ਸੀ ਖੀਰੀ ਨੇ 12-13।
ਖੀਰੀ ਨੇ 12-13। ਨਹੀਂ ਠੀਕ ਆ ਫਿਰ ਯਾਰ, ਉਹੀ ਗੱਲ ਆ।
ਹਾਂ, ਹੁਣ ਵੀ ਇਹ 6 ਮਹੀਨੇ ਦੀ ਗੱਭਣ ਹੋਣ ਵਾਲੀ ਆ ਤੇ ਇੱਕ ਟਾਈਮ ਚੱਲੀ ਜਾਂਦੀ ਆ।
ਅੱਛਾ, ਇੱਕ ਟਾਈਮ ਚੱਲੀ ਜਾਂਦੀ ਹੈ ਜੀ। ਹੁਣ ਕਿੰਨਾ ਕੁ ਦੇਈ ਜਾਂਦੀ ਹੈ ਫਿਰ ਇਹ?
ਹਾਂ, ਹੁਣ ਇਹਦੇ ਥੱਲੇ ਹੋਊਗਾ 6 ਤੋਂ 7।
6 ਤੋਂ 7।
ਹਾਂ।
ਅਸਲ ਨਾ ਯਾਰ ਆਪਣੇ ਨਾ, ਮੈਂ ਇੱਕ ਚਲੋ ਹੁਣ ਗੱਲਾਂ ਚੋਂ ਗੱਲ ਯਾਦ ਆ ਗਈ ਮੇਰੇ, ਤੇ ਜਿਵੇਂ ਯਾਰ ਆਪਣੇ ਲੋਕ ਕਹਿੰਦੇ ਨੇ ਯਾਰ ਬਈ 22 ਲੀਟਰ ਦਿੱਤਾ, 25 ਲੀਟਰ ਦਿੱਤਾ, 26 ਲੀਟਰ ਦਿੱਤਾ ਮੱਝ ਨੇ।
ਹਾਂਜੀ ਵੀਰੇ।
ਤੇ ਮੱਝਾਂ ਚ ਲਾ ਲਓ ਵੀ ਇਹ ਤਾਂ ਬਹੁਤ ਜ਼ਿਆਦਾ ਹੋ ਜਾਂਦਾ, ਜਿਹੜੇ ਵੀ 18 20 ਤੋਂ ਪਾਰ ਹੋ ਗਈ ਵੀ ਤਾਂ ਜ਼ਿਆਦਾ ਹੀ ਆ, ਵਧੀਆ ਦੁੱਧ ਹੀ ਹੈਗਾ ਉਹਦਾ।
ਹਾਂ। ਹਾਂ ਵੀਰੇ।
ਤੇ ਆਪਣੇ ਲੋਕ ਐਂ ਦੇਖਣ ਲੱਗ ਜਾਂਦੇ ਬਈ ਇਹਨੇ ਤਾਂ ਬਈ ਤਾਜੀ ਨੇ ਇੰਨਾ ਦਿੱਤਾ, ਤਾਜੀ ਨੇ ਦਿੱਤਾ। ਤਾਂ ਅਸਲ ਮੇਰੇ ਹਿਸਾਬ ਨਾਲ ਯਾਰ ਬਰੀਡ ਤਾਂ ਉਹੀ ਆ ਜਿਹੜੀ ਲੰਬਾ ਟਾਈਮ ਦੁੱਧ ਦੇਵੇ।
ਹਾਂ ਵੀਰੇ।
ਚਾਹੇ ਲਾ ਲਓ ਉਹ ਜਿਹੜੀ ਪੀਕ ਲੈਵਲ ਤੇ ਆਪਦੀ ਤੇ 20 ਦਿੰਦੀ ਆ, ਉਹ 20 ਦੀ ਥਾਵੇਂ 17 ਦੇ ਦੇ, 16 ਦੇ ਦੇ, 15 ਦੇ ਦੇ, ਪਰ ਉਹ ਦੇਵੇ ਪੂਰਾ ਸੂਆ ਨਾ।
ਹਾਂ। ਹਾਂ, ਉਹਦਾ ਫਰਕ ਤਾਂ ਹੈਗਾ ਗਾ, ਬਰੀਡ ਤਾਂ ਫਿਰ ਉਹੀ ਵੱਜਦੀ ਆ।
ਆਪਾਂ ਨੂੰ ਵੀ ਹਾਂ, ਉਹ ਬਰੀਡ ਦਾ ਅਸਲ ਉਹੀ ਹੈਗੀ ਰਾਹ ਤਾਂ ਊਂ। ਬਾਕੀ ਆਪਾਂ ਕਹਦੇ ਵੀ ਪੀਕ ਲੈਵਲ ਹੁਣ ਜਿਹੜੀ ਲੈਣ ਵੀ 20 ਬਾਈ ਦੇਈ ਜਾਂਦੀ ਆ, ਜੇ ਉਹਨੇ ਦਿੱਤਾ ਹੀ ਆਪਣਾ ਲਵੇ 4 ਮਹੀਨੇ ਜਿੱਦੇ ਗੱਭਣ ਹੋ ਗਈ, ਉਹ ਲੱਤ ਮਾਰਨ ਲੱਗ ਗਈ, ਉਹ ਵੀ ਸਵਾਦ ਨਹੀਂ ਨਾ ਆਉਂਦਾ ਹੈਗਾ ਫਿਰ।
ਉਹ ਤਾਂ ਗੱਲ ਹੈਗੀ ਆ।
ਹਾਂ, ਇਹ ਚੀਜ਼ ਦੇ ਵੀ ਹੁੰਦਾ ਯਾਰ। ਨਹੀਂ ਖੈਰ ਯਾਰ, ਬਾਕੀ ਸਿਸਟਮ ਵਧੀਆ ਹੈਗਾ, ਠੀਕ ਆ। ਤੇ ਬਾਕੀ
ਬਾਕੀ ਵੀਰੇ ਫਾਰਮ ਕਿਹੜਾ ਆਪਣਾ, ਉਹ ਲੇਬਰ ਦੇ ਸਿਰ ਤੇ ਨਹੀਂ ਚੱਲਦਾ।
ਅੱਛਾ,
ਜਿੰਨਾ ਟਾਈਮ ਆਪ ਨਹੀਂ ਵਿੱਚ ਰਹਿੰਦੇ, ਉਨਾ ਟਾਈਮ ਨਹੀਂ ਚੱਲਦਾ।
ਹਾਂ, ਇਹ ਵੀ ਬੰਦਾ ਆਪਣਾ ਭੱਜਿਆ ਆਇਆ ਸੀ, ਟਾਈਮ ਬਾਅਦ ਆਇਆ ਨਾ ਤੇਰੇ ਕੋਲ ਵੀ।
ਬੰਦੇ ਤਾਂ ਹੈਗਾ ਵੀਰੇ, ਬੰਦੇ ਦੇ ਨਾਲ ਨਾਲ ਰਹਿਣਾ ਪੈਂਦਾ ਵਿੱਚ। ਫਾਰਮ ਵਾਲੇ ਕੀ ਕਰਦੇ ਆ, ਆਪ ਹੀ ਬੰਦੇ ਦੇ ਸਿਰ ਤੇ ਛੱਡ ਦਿੰਦੇ ਆ ਫਾਰਮ ਤੇ ਫਿਰ ਫੇਲ ਹੋ ਜਾਂਦੇ ਆ ਫਾਰਮ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਯਾਰ, ਹਰ ਬੰਦਿਆਂ ਸਿਰ ਤੇ ਤਾਂ ਨਹੀਂ ਉਹ ਹੈਗਾ। ਤੇ ਆ ਮਗਰ ਕੀ ਬੱਚੇ ਨੇ ਕਿ ਬੱਚੀਆਂ ਨੇ ਇਹ?
ਨਾ, ਇਹ ਬੱਚੀ ਹੈ ਵੀਰੇ ਇੱਕ।
ਇਹ ਕਿਹਦੇ ਕਿਹਦੇ ਮਗਰ ਆਈ ਜਾਂਦੀ ਇਹ ਵੀ ਤੇ?
ਇਹ ਐਚ ਐਫ ਦੇ ਮਗਰ ਆਈ ਹੈ।
ਅੱਛਾ, ਜਿਹੜੀ ਆ ਵੱਡੀ ਖੜੀ ਆ।
ਹਾਂ, ਇਹਦੇ ਹੁਣ ਐਕਸਪੈਰੀਮੈਂਟ ਕੀਤਾ, ਇਹਦੇ ਸਿੰਗ ਨਹੀਂ ਜਗਾਏ।
ਅੱਛਾ, ਕਿਵੇਂ ਇਹ ਕੀ ਉਹ ਕਰੋਗੇ?
ਇਹ ਵੀ ਸ਼ੌਂਕ ਹੈ।
ਅੱਛਾ, ਵੀ ਸਿੰਗ ਵਾਲੀ ਰੱਖਣੀ ਆ।
ਹਾਂ,
ਠੀਕ ਆ। ਇਹ ਯਾਰ ਫਿਰ ਸਿੰਗ ਮਾਰਦੇ ਮੂਰਦੇ ਤਾਂ ਵੀ ਉਹ ਹੁੰਦਾ
ਇਹ ਬਾਕੀ ਐ ਨਹੀਂ ਪਤਾ ਕਿਦੋਂ ਵੀ ਮੂਡ ਬਣ ਕੇ ਉਦੋਂ ਕੁਛ ਹੁਣ ਇਹ ਮੌਸਮ ਦੇ ਹਿਸਾਬ ਨਾਲ।
ਮੌਸਮ ਦੇ ਹਿਸਾਬ ਨਾਲ। ਸਹੀ ਗੱਲ ਆ। ਨਹੀਂ, ਉਹ ਬੱਚਾ ਗਾ।
ਹਾਂ, ਉਹ ਬੱਚਾ।
ਅੱਛਾ, ਠੀਕ ਹੈ, ਠੀਕ ਹੈ। ਨਹੀਂ ਸਰ ਯਾਰ ਠੀਕ ਹੈਗਾ ਬਸ।